ਹਾਂਜੀ ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਆਪਣਾ ਅਮਨ। ਦੋਸਤੋ, ਤੁਹਾਨੂੰ ਸ਼ਹਿਰ ਸਰਹਿੰਦ ਦੀ ਮੈਂ ਇੱਕ ਐਸੀ ਲੋਕੇਸ਼ਨ ਤੇ ਲੈ ਕੇ ਆਇਆ ਦੋਸਤੋ, ਜਿਹਨੂੰ ਕਿ Sukhna Lake ਦਾ ਵੀ ਨਾਂ ਦਿੱਤਾ ਜਾ ਸਕਦਾ, ਲੇਕਿਨ ਜੇ ਇਹਦੇ ਵਿੱਚ ਕਿਸ਼ਤੀਆਂ ਛੱਡ ਦਿੱਤੀਆਂ ਜਾਣ। ਤੇ ਪਿੱਛੇ ਤੁਸੀਂ ਦੇਖ ਹੀ ਸਕਦੇ ਹੋ, ਪਰ ਫਿਲਹਾਲ ਦੀ ਘੜੀ ਤਾਂ ਇਸ ਲੋਕੇਸ਼ਨ ਨੂੰ ਚੋਏ ਦਾ ਨਾਂ ਦਿੱਤਾ ਜਾਂਦਾ। ਪਰ ਮੈਂ ਤੁਹਾਨੂੰ ਦਿਖਾਉਂਦਾ, ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ। ਐਂਟਰੀ ਗੇਟ ਦੋਸਤੋ ਇੱਥੇ ਨੂੰ ਜਾਣ ਲਈ ਇਹ ਹੈ। ਔਰ ਇੱਥੇ ਦੇਖੋ, ਬਹੁਤ ਵਧੀਆ ਬਣਾਇਆ ਗਿਆ ਕਿ ਬੈਠਣ ਦੇ ਲਈ। ਇੱਥੇ ਜਿਹੜੇ ਭੈਣ ਭਰਾ ਨੇ ਰਸਤੇ ਤੋਂ ਗੁਜ਼ਰਦੇ ਨੇ ਔਰ ਬੈਠ ਸਕਦੇ ਨੇ। ਕੱਲ੍ਹ ਮੈਂ ਦੇਖਿਆ ਸੀਗਾ ਬਹੁਤ ਸਾਰੇ ਭਰਾ ਇੱਥੇ, ਮੈਨੂੰ ਲੱਗਦਾ ਕਿਸੇ ਯਾਤਰਾ ਤੇ ਜਾ ਰਹੇ ਸੀਗੇ ਔਰ ਇੱਥੇ ਬੈਠ ਕੇ ਚਾਹ ਰੋਟੀ ਪਾਣੀ ਖਾ ਰਹੇ ਸੀਗੇ। ਔਰ ਮੈਂ ਤੁਹਾਨੂੰ ਇਹ ਦਿਖਾ ਦਿੰਦਾ ਯਾਰ, ਬੜੀ ਵਧੀਆ ਲੋਕੇਸ਼ਨ ਹੈ ਇਹ ਆਪਣੇ ਸ਼ਹਿਰ ਸਰਹਿੰਦ ਦੀ। ਔਰ ਕਮੈਂਟ ਕਰਕੇ ਜਰੂਰ ਦੱਸੋ ਜਿਹੜੇ ਜਿਹੜੇ ਭੈਣ ਭਰਾ ਇੱਥੇ ਸੈਰ ਕਰਨ ਆਉਂਦੇ ਆ। ਆਹ ਦਿਖਾ ਦਿੰਦਾ ਤੁਹਾਨੂੰ ਇੱਕ ਮਿੰਟ। ਆਹ ਲੋਕੇਸ਼ਨ ਤਾਂ ਯਾਰ ਐਂ ਲੱਗਦੀ ਹੈ ਜਿਸ ਤਰ੍ਹਾਂ ਕਿ ਆਪਾਂ ਕੋਈ ਪਹਾੜੀ ਤੇ ਆ। ਬਹੁਤ ਹੀ ਖੂਬਸੂਰਤ ਜਗ੍ਹਾ ਹੈ ਜੇ ਦੇਖਿਆ ਜਾਵੇ। ਔਰ ਤੁਹਾਨੂੰ ਥੋੜ੍ਹਾ ਜਿਹਾ ਹੋਰ ਅੱਗੇ ਲੈ ਚੱਲਦੇ ਹਾਂ। ਲਓ ਵੀ ਦੋਸਤੋ, ਹੁਣ ਦੇਖੋ, ਬਹੁਤ ਹੀ ਵਧੀਆ ਦਰਖਤ ਲਗਾਏ ਗਏ ਨੇ। ਔਰ ਜੇ ਇਹ ਗੱਲ ਕੀਤੀ ਜਾਵੇ, ਮੈਂ ਉਹੀ ਗੱਲ ਕਰਦਾ ਕਿ ਇਹਦੇ ਵਿੱਚ ਕਿਸ਼ਤੀਆਂ ਛੱਡੀਆਂ ਜਾ ਸਕਦੀਆਂ। ਇਹ Sukhna Lake ਬਣ ਸਕਦੀ ਆ ਸ਼ਹਿਰ ਸਰਹਿੰਦ ਦੀ। ਇਹਦੇ ਵਿੱਚ ਕਿਸ਼ਤੀਆਂ ਛੱਡ ਕੇ ਇੰਜੋਏ ਕਰ ਸਕਦਾ ਕੋਈ ਵੀ ਵਿਅਕਤੀ। ਪਰ ਜੇ ਇਹਦਾ ਪੁਰਾਤਨ ਨਾਮ ਕਹਿੰਦੇ ਦੱਸਿਆ ਜਾਵੇ ਨਾ, ਤਾਂ ਹੁਣ ਤਾਂ ਇਸ ਨੂੰ ਚੋਏ ਦਾ ਨਾਂ ਦਿੱਤਾ ਗਿਆ ਲੋਕਾਂ ਵੱਲੋਂ। ਤੇ ਕੋਈ ਭੈਣ ਭਰਾ ਦੱਸਦੇ ਸੀਗੇ ਕਿ ਇਸ ਨੂੰ ਹੰਸਲਾ ਨਦੀ ਦੇ ਨਾਂ ਨਾਲ ਵੀ ਕਿਸੇ ਸਮੇਂ, ਪੁਰਾਣੇ ਸਮੇਂ ਜਾਣਿਆ ਜਾਂਦਾ ਸੀਗਾ। ਔਰ ਉਹ ਕਮੈਂਟ ਕਰਕੇ ਜਰੂਰ ਦੱਸਿਓ ਭੈਣ ਭਰਾ, ਜਿਨ੍ਹਾਂ ਨੂੰ ਕੋਈ ਇਸ ਜਿਹੜਾ ਇਹ ਚੋਆ ਹੈ, ਇਸ ਦੀ ਕੋਈ ਪੁਰਾਣੀ ਹਿਸਟਰੀ ਪਤਾ ਹੋਵੇ ਤਾਂ ਉਹ ਜਰੂਰ ਕਮੈਂਟ ਕਰਕੇ ਦੱਸੋ। ਜਿਸ ਤਰ੍ਹਾਂ ਕਿ ਦੇਖ ਸਕਦੇ ਹੋ ਕਿ ਇੱਥੇ ਬਹੁਤ ਸਾਰੇ ਦੋਸਤੋ ਭੈਣ ਭਰਾ ਨੇ ਜਿਹੜੇ ਸ਼ਾਮ ਨੂੰ ਈਵਨਿੰਗ ਦੇ ਟਾਈਮ ਸੈਰ ਕਰਦੇ ਨੇ। ਬਹੁਤ ਵਧੀਆ ਯਾਰ, ਸ਼ਹਿਰ ਸਰਹਿੰਦ ਦੇ ਵਿੱਚ ਆਹ ਲੋਕੇਸ਼ਨ ਬਹੁਤ ਵਧੀਆ। ਅੱਜ ਮੌਸਮ ਬੜਾ ਯਾਰ ਵਧੀਆ ਹੈ, ਠੰਡਾ ਹੈ, ਤਾਂ ਮੈਂ ਸੋਚਿਆ ਵੀ ਅੱਜ ਆਪਣੇ ਭੈਣ ਭਰਾਵਾਂ ਨੂੰ Sukhna Lake ਤੇ ਲੈ ਚੱਲਦੇ ਹਾਂ। ਬਹੁਤ ਹੀ ਵਧੀਆ। ਆਹ ਦੇਖੋ ਹੁਣ ਜਿਸ ਤਰ੍ਹਾਂ ਕਿ ਵੀਰ ਜੀ ਉੱਥੇ ਜਾ ਰਹੇ ਸੀਗੇ, ਉੱਥੇ ਤੋਂ ਦੇਖੋ ਚੜ੍ਹਨ ਦਾ ਰਸਤਾ ਹੈ ਇੱਥੇ, ਇੱਥੋਂ ਚੜ੍ਹ ਕੇ ਆਪਾਂ ਬਿਲਕੁਲ ਸੜਕ ਤੇ ਆ ਗਏ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਔਰ ਇਸ ਵੀਡੀਓ ਦੇ ਵਿੱਚ ਕਮੈਂਟ ਜ਼ਰੂਰ ਕਰ ਦਿਓ ਜਿਹੜੇ ਭੈਣ ਭਰਾ ਇੱਥੇ ਆਉਂਦੇ ਆ, ਇੱਥੇ ਸੈਰ ਕਰਨ ਆਉਂਦੇ ਆ, ਇੱਥੇ ਬਹਿ ਕੇ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਗੱਲਾਂ ਮਾਰਦੇ ਆ, ਤੇ ਤੁਹਾਨੂੰ ਇਹ ਜਿਹੜੀ ਥਾਂ ਹੈ ਕਿਸ ਤਰ੍ਹਾਂ ਲੱਗੀ। ਸਤਿ ਸ਼੍ਰੀ ਅਕਾਲ ਜੀ।